ਤਕਰੀਬਨ ਤਕਰੀਬਨ 13 ਤੋਂ 14 ਰਾਉਂਡ ਜਿਹੜੇ ਨੇ, ਉਹ ਸਿੱਧੇ ਸ਼ੀਸ਼ੇ ਦੇ ਵਿੱਚ ਮਾਰੇ ਜਾਂਦੇ ਨੇ। ਕੋਈ ਵੀ ਅਜਿਹਾ ਸਾਈਡ ਹਮਲਾਵਰ ਵੱਲੋਂ ਨਹੀਂ ਛੱਡੀ ਗਈ ਸੀ ਕਿ Sidhu Moosewala ਬਚ ਸਕੇ। ਹੈ ਕੋਈ ਹੋਰ, ਇਹ ਵੀ ਇੱਕ ਤਸਵੀਰ ਹੈ, ਕਿਉਂਕਿ Sidhu Moosewala ਜਦੋਂ ਪੱਟ ਤੇ ਥਾਪੀ ਮਾਰ ਕੇ ਹੱਥ ਉੱਪਰ ਨੂੰ ਕਰਕੇ ਆਪਣੀ ਬੁਲੰਦ ਆਵਾਜ਼ ਦੇ ਨਾਲ ਹਿੱਕ ਦੇ ਵਿੱਚੋਂ ਆਪਣੀ ਆਵਾਜ਼ ਕੱਢਦਾ ਸੀ, ਤਾਂ ਖਾਸ ਕਰ ਨੌਜਵਾਨ ਜਿਹੜੇ ਨੇ ਉਹਨਾਂ ਦੇ ਮਰੀਦ ਹੋ ਜਾਂਦੇ ਸੀ। ਇਸੇ ਜਿੰਮ ਦੇ ਵਿੱਚ ਸ਼ੁਭਦੀਪ ਸਿੰਘ Sidhu Moosewala ਜਿਹੜਾ ਉਹ ਜਿੰਮ ਲਗਾਇਆ ਕਰਦਾ ਸੀ, ਸਰੀਰਕ ਵਰਜਿਸ਼ ਕਰਿਆ ਕਰਦਾ ਸੀ। ਦੋ ਬੁੱਤ ਜਿਹੜੇ ਨੇ, ਸਟੈਚੂ ਜਿਹੜੇ ਨੇ ਅਲੱਗ-ਅਲੱਗ, ਇੱਕ ਸਟੈਚੂ ਜਿਹੜਾ ਇਸ ਸਾਈਡ ਤੇ ਤੇ ਦੂਸਰੀ ਸਾਈਡ ਤੇ ਇੱਕ ਸਟੈਚੂ ਹੈ। ਥਾਰ ਤੋਂ ਬਾਅਦ ਜੇ ਕੋਈ ਹਰਮਨ ਪਿਆਰਾ ਤੇ ਉਹਦਾ ਨਿੱਜੀ ਸਾਥੀ ਸੀ, ਉਹ ਸੀ 911 ਟਰੈਕਟਰ। ਤੁਸੀਂ ਫੈਨ ਫਾਲੋਅਰਸ ਦੇਖ ਸਕਦੇ ਹੋ ਕਿ ਕਿੰਨੇ ਵੱਡੀ ਗਿਣਤੀ ਦੇ ਵਿੱਚ ਹੈ ਜਿਹੜੇ ਉਹਨਾਂ ਦੀ ਹਵੇਲੀ ਦੇ ਵਿੱਚ ਰੋਜ਼ਾਨਾ ਉਹਨਾਂ ਦੇ ਦਰਸ਼ਨਾਂ ਲਈ ਆਉਂਦੇ ਨੇ। ਤਾਂ ਇਸ ਵਕਤ ਅਨਮਿਊਟ ਟੀਮ ਜਿਹੜੀ ਆ ਉਹ ਸਿੱਧੂ ਮੂਸੇਵਾਲੇ ਦੀ ਹਵੇਲੀ ਦੇ ਵਿੱਚ ਹੈ। ਸਭ ਤੋਂ ਪਹਿਲਾਂ ਅਸੀਂ Sidhu Moosewala ਦੀ ਹਵੇਲੀ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ, ਕਿਉਂਕਿ ਅੰਦਰ ਜਾਣ ਦੀ ਕਿਸੇ ਨੂੰ ਵੀ ਇਜਾਜ਼ਤ ਨਹੀਂ ਹੈ, ਪਰ ਬਾਹਰ ਤੋਂ ਜਿਹੜੀਆਂ ਤਸਵੀਰਾਂ ਨੇ ਉਹ ਤੁਹਾਨੂੰ ਦਿਖਾ ਰਹੇ ਹਾਂ ਕਿ ਕਿੰਨੀ ਖੂਬਸੂਰਤ ਹਵੇਲੀ ਜਿਹੜੀ ਹੈ ਉਹ Sidhu Moosewala ਦੇ ਵੱਲੋਂ ਬਣਾਈ ਗਈ ਸੀ। ਬਹੁਤ ਵੱਡਾ ਟਾਈਮ ਲੱਗਾ, ਬਿਲਕੁਲ ਇੱਕ ਇੱਕ ਬਰੀਕੀ ਜਿਹੜੀ ਹੈ ਉਹ Sidhu Moosewala ਦੇ ਵੱਲੋਂ ਖੂਬਸੂਰਤੀ ਜਿਹੜੀ ਹੈ ਇਸ ਉੱਪਰ ਆਪਣੇ ਹੱਥਾਂ ਦੇ ਨਾਲ ਉਲੀਕੀ ਗਈ ਸੀ। ਕਹਿੰਦੇ ਨੇ ਕਿ ਜਿਹੜਾ ਆਰਕੀਟੈਕਟ ਵੱਲੋਂ ਨਕਸ਼ਾ ਬਣਾਇਆ ਗਿਆ ਸੀ, ਉਸ ਨੂੰ ਵੀ ਪਾਸ ਖੁਦ Sidhu Moosewala ਕਰਦਾ ਸੀ। ਤੇ ਨਾਲ ਦੀ ਨਾਲ ਹੀ ਇਹ ਉਹ ਜਿੰਮ ਦੀਆਂ ਤਸਵੀਰਾਂ ਨੇ ਜਿੱਥੇ ਜਿਹੜਾ ਜਿੰਮ ਹੈ, ਇਸੇ ਜਿੰਮ ਦੇ ਵਿੱਚ ਸ਼ੁਭਦੀਪ ਸਿੰਘ Sidhu Moosewala ਜਿਹੜਾ ਹੈ ਉਹ ਜਿੰਮ ਲਗਾਇਆ ਕਰਦਾ ਸੀ, ਸਰੀਰਕ ਵਰਜਿਸ਼ ਕਰਿਆ ਕਰਦਾ ਸੀ। ਦੋ ਬੁੱਤ ਜਿਹੜੇ ਨੇ, ਸਟੈਚੂ ਜਿਹੜੇ ਨੇ ਅਲੱਗ-ਅਲੱਗ, ਇੱਕ ਸਟੈਚੂ ਜਿਹੜਾ ਇਸ ਸਾਈਡ ਤੇ ਤੇ ਦੂਸਰੀ ਸਾਈਡ ਤੇ ਇੱਕ ਸਟੈਚੂ ਹੈ। ਤੁਸੀਂ ਫੈਨ ਫਾਲੋਅਰਸ ਦੇਖ ਸਕਦੇ ਹੋ ਕਿ ਕਿੰਨੇ ਵੱਡੀ ਗਿਣਤੀ ਦੇ ਵਿੱਚ ਹੈ ਜਿਹੜੇ ਉਹਨਾਂ ਦੀ ਹਵੇਲੀ ਦੇ ਵਿੱਚ ਰੋਜ਼ਾਨਾ ਉਹਨਾਂ ਦੇ ਦਰਸ਼ਨਾਂ ਲਈ ਆਉਂਦੇ ਨੇ। ਤੇ ਨਾਲ ਦੀ ਨਾਲ ਹੀ ਤੁਹਾਨੂੰ ਉਹ ਤਸਵੀਰਾਂ ਵੀ ਦਿਖਾਉਂਦੇ ਆ ਜਿਹੜੀ ਜੀਪ ਜਿਸ ਵਿੱਚ ਪਿੰਡ ਜਵਾਹਰਕੇ ਦੇ ਵਿੱਚ 29 ਮਈ ਨੂੰ ਸ਼ੁਭਦੀਪ ਸਿੰਘ ਉਰਫ ਸਿੱਧੂ ਮੂਸੇਵਾਲੇ ਦਾ ਕਤਲ ਕਰ ਦਿੱਤਾ ਜਾਂਦਾ, ਉਹ ਇਸੇ ਜੀਪ ਦੇ ਵਿੱਚ ਹੀ ਆਪਣੇ ਘਰ ਤੋਂ ਨਿਕਲਦੇ ਨੇ। ਪਿੰਡ ਜਵਾਹਰਕੇ ਦੇ ਵਿੱਚ ਉਹਨਾਂ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਹੈ। ਸਾਹਮਣੇ ਤੋਂ ਤਕਰੀਬਨ ਤਕਰੀਬਨ 13 ਤੋਂ 14 ਰਾਉਂਡ ਜਿਹੜੇ ਨੇ ਉਹ ਸਿੱਧੇ ਸ਼ੀਸ਼ੇ ਦੇ ਵਿੱਚ ਮਾਰੇ ਜਾਂਦੇ ਨੇ ਤੇ ਬਹੁਤ ਸਾਰੇ ਫਾਇਰ ਜਿਹੜੇ ਨੇ ਉਹ ਅਲੱਗ-ਅਲੱਗ ਜੀਪ ਦੇ ਹਿੱਸਿਆਂ ਉੱਤੇ ਲੱਗੇ ਹੋਏ ਦਿਖਾਈ ਦਿੰਦੇ ਨੇ। ਤੇ ਨਾਲ ਦੀ ਨਾਲ ਹੀ ਜੀਪ ਦੀਆਂ ਤਸਵੀਰਾਂ ਇੱਕ ਵਾਰੀ ਦੋਨਾਂ ਸਾਈਡ ਤੋਂ ਦਿਖਾ ਦਿੱਤੀਆਂ ਜਾਵੇ। ਉਰਲੀ ਸਾਈਡ ਆ ਜਾਓ, ਉਰਲੀ ਸਾਈਡ ਤੋਂ ਵੀ ਦਿਖਾ ਦਿੱਤੀਆਂ ਜਾਣ।
ਕੋਈ ਵੀ ਅਜਿਹਾ ਸਾਈਡ ਹਮਲਾਵਰ ਵੱਲੋਂ ਨਹੀਂ ਛੱਡੀ ਗਈ ਸੀ ਕਿ ਸਿੱਧੂ ਮੂਸੇਵਾਲਾ ਬਚ ਸਕੇ। ਬਹੁਤ ਵੱਡਾ ਹਮਲਾ ਜਿਹੜਾ ਹੈ ਉਹ ਸਿੱਧੂ ਮੂਸੇਵਾਲਾ ਦੇ ਉੱਪਰ ਕੀਤਾ ਜਾਂਦਾ ਤੇ ਨਾਲ ਦੀ ਨਾਲ ਹੀ ਉਹਨਾਂ ਦੇ ਸ਼ੌਂਕਾਂ ਦੀ ਗੱਲ ਜੇਕਰ ਕੀਤੀ ਜਾਵੇ ਤਾਂ ਉਹਨਾਂ ਦੇ ਸ਼ੌਂਕ ਦੇ ਵਿੱਚ ਸਭ ਤੋਂ ਵੱਧ ਉਹਨਾਂ ਦਾ ਥਾਰ ਤੋਂ ਬਾਅਦ ਜੇ ਕੋਈ ਹਰਮਨ ਪਿਆਰਾ ਤੇ ਉਹਦਾ ਨਿੱਜੀ ਸਾਥੀ ਸੀ, ਉਹ ਸੀ 911 ਟਰੈਕਟਰ। ਅਕਸਰ ਹੀ ਗੀਤਾਂ ਦੇ ਵਿੱਚ ਸਿੱਧੂ ਮੂਸੇਵਾਲਾ 911 ਟਰੈਕਟਰ ਨੂੰ ਲੈ ਕੇ ਕਾਫੀ ਜਿਹੜਾ ਹੈ ਉਹ ਸੌਂਗ ਜਿਹੜੇ ਨੇ ਬਣਾਉਂਦੇ ਸੀਗੇ, ਉਹਨਾਂ ਦੇ ਉੱਤੇ ਸ਼ੂਟਿੰਗ ਕਰਦੇ ਸੀ। ਤਾਂ ਇਹ ਇੱਕ ਨਹੀਂ, ਦੋ 911 ਟਰੈਕਟਰ ਜਿਹੜੇ ਨੇ ਉਹ ਉਹਨਾਂ ਦੇ ਕੋਲ ਇਸ ਵਕਤ ਉਹਨਾਂ ਦੀ ਹਵੇਲੀ ਦੇ ਵਿੱਚ ਮੌਜੂਦ ਨੇ। ਤਮਾਮ ਜਿਹੜੇ ਸਾਧਨ ਸੀ ਜਿਨ੍ਹਾਂ ਨੂੰ ਸਿੱਧੂ ਮੂਸੇਵਾਲਾ ਦਿਲ ਤੋਂ ਪਿਆਰ ਕਰਦਾ ਸੀ, ਉਹ ਉਹਨਾਂ ਦੀ ਹਵੇਲੀ ਦੇ ਵਿੱਚ ਸਾਧਨ ਜਿਹੜੇ ਨੇ ਬਿਲਕੁਲ ਸਜਾ ਕੇ ਰੱਖੇ ਗਏ ਨੇ। ਖੇਤੀ ਨਾਲ ਪਿਆਰ ਕਰਨ ਵਾਲੇ ਸਿੱਧੂ ਮੂਸੇਵਾਲਾ ਨੇ ਕਿਸ ਕਦਰ ਆਪਣੇ ਰਵਾਇਤੀ ਸਾਧਨ ਟਰੈਕਟਰਾਂ ਨੂੰ, ਟਰਾਲੀਆਂ ਨੂੰ ਸ਼ਿੰਗਾਰਿਆ ਸੀਗਾ, ਉਹ ਇੱਕ ਇੱਕ ਟਰੈਕਟਰ ਜਿਹੜਾ ਹੈ ਉਹ ਬਿਆਨ ਕਰਦਾ ਹੈ। ਇੱਕ ਹੋਰ ਟਰੈਕਟਰ ਹੈ, ਹਾਲਾਂਕਿ ਉਹਦਾ ਨਾਂ ਜਿਹੜਾ ਹੈ ਉਹ ਝੋਟਾ ਉਹਦੇ ਉੱਪਰ ਲਿਖਿਆ ਹੋਇਆ, ਪਰ ਉਹਦੀ ਇਹ ਨਹੀਂ ਪਤਾ ਲੱਗ ਸਕਿਆ ਕਿ ਇਹ ਟਰੈਕਟਰ ਦਾ ਮਾਰਕਾ ਕਿਹੜਾ ਹੈ, ਪਰ ਝੋਟਾ ਟਰੈਕਟਰ ਲਿਖਿਆ ਕਿਉਂਕਿ ਸਿੱਧੂ ਮੂਸੇਵਾਲੇ ਦੇ ਗੀਤਾਂ ਦੇ ਵਿੱਚ ਝੋਟੇ ਦਾ ਅਕਸਰ ਹੀ ਜ਼ਿਕਰ ਹੁੰਦਾ ਸੀ। ਬਹੁਤ ਖੂਬਸੂਰਤ ਜਿਹੜੀਆਂ ਤਸਵੀਰਾਂ ਨੇ ਇਹ ਸਿੱਧੂ ਮੂਸੇਵਾਲਾ ਦੇ ਹਵੇਲੀ ਦੀਆਂ ਨੇ। ਹੈ ਕੋਈ ਹੋਰ, ਇਹ ਵੀ ਇੱਕ ਤਸਵੀਰ ਹੈ ਕਿਉਂਕਿ ਸਿੱਧੂ ਮੂਸੇਵਾਲਾ ਜਦੋਂ ਪੱਟ ਤੇ ਥਾਪੀ ਮਾਰ ਕੇ ਹੱਥ ਉੱਪਰ ਨੂੰ ਕਰਕੇ ਆਪਣੀ ਬੁਲੰਦ ਆਵਾਜ਼ ਦੇ ਨਾਲ ਹਿੱਕ ਦੇ ਵਿੱਚੋਂ ਆਪਣੀ ਆਵਾਜ਼ ਕੱਢਦਾ ਸੀ ਤਾਂ ਖਾਸ ਕਰ ਨੌਜਵਾਨ ਜਿਹੜੇ ਨੇ ਉਹਨਾਂ ਦੇ ਮਰੀਦ ਹੋ ਜਾਂਦੇ ਸੀ। 1-1 ਕਰੋੜ ਦੇ ਸ਼ੋਅ ਦੀ ਗੱਲ ਕੀਤੀ ਜਾ ਰਹੀ ਹੈ ਕਿ 1-1 ਕਰੋੜ ਦਾ ਸ਼ੋਅ ਉਸ ਵਕਤ ਸਿੱਧੂ ਮੂਸੇਵਾਲੇ ਦਾ ਲੱਗਣਾ ਸ਼ੁਰੂ ਹੋ ਚੁੱਕਾ ਸੀ, ਪਰ ਕੀਮਤ ਇਸ ਤੋਂ ਵੀ ਉੱਪਰ ਜਾਣੀ ਸ਼ੁਰੂ ਹੋ ਚੁੱਕੀ ਸੀ। 29 ਮਈ ਦੀ ਜਿਹੜੀ ਇੱਕ ਅਣਹੋਣੀ ਸ਼ਾਮ ਹੈ, ਉਸ ਨੂੰ ਸਮਾਜ ਵਿਰੋਧੀ ਅਨਸਰਾਂ ਵੱਲੋਂ ਗੋਲੀ ਮਾਰ ਦਿੱਤੀ ਜਾਂਦੀ ਹੈ। ਨੌਜਵਾਨ ਇੱਥੇ ਬਹੁਤ ਸਾਰੇ ਮੌਜੂਦ ਨੇ, ਇਹਨਾਂ ਨਾਲ ਵੀ ਗੱਲਬਾਤ ਕਰਦੇ। ਕਿੱਥੋਂ ਆਏ ਹੋ ਬੇਟਾ?
ਅਸੀਂ ਕਬਲਗੜ੍ਹ ਤੋਂ ਜੀ, ਰੱਤੀ ਲਾਗੇ ਪੈਂਦਾ ਜੀ।
ਸਿਰਫ ਇੱਥੇ ਦੇਖਣ ਆਏ?
ਦੇਖਣ ਇੱਕ ਵਿਸਾਖੀ ਤੇ ਆਏ, ਮੈਂ ਕਿਹਾ ਜਾ ਆਈਏ ਜੀ, ਚਲੋ ਕੋਈ ਨਹੀਂ। ਬਾਕੀ ਚਲੋ ਜੀਂਦੇ ਤਾਂ ਨਹੀਂ ਮਿਲਿਆ ਗਿਆ, ਉਹ ਚਲੋ ਨਸੀਬ ਨਹੀਂ ਹੋਇਆ ਸਾਨੂੰ ਵੀ।
ਗੀਤ ਕੋਈ ਆਉਂਦਾ ਸੀ?
ਗੀਤ ਆਵਾਜ਼ ਨਹੀਂ ਸੈੱਟ ਹੈਗੀ ਜੀ, ਨਹੀਂ ਸੁਣਾ ਦੂੰ।
ਤਾਂ ਹੋਰ ਮਹਿਲਾਵਾਂ ਵੀ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿਉਂਕਿ ਹਰ ਤਰ੍ਹਾਂ ਦੀ ਫੈਨ ਫਾਲੋਅਰ ਸੀ ਉਹਨਾਂ ਦਾ, ਨੌਜਵਾਨ, ਬੱਚੇ, ਬਜ਼ੁਰਗ, ਹਰ ਤਰ੍ਹਾਂ ਦੇ ਲੋਕ ਜਿਹੜੇ ਸੀਗੇ ਉਹਨਾਂ ਨੂੰ ਪਿਆਰ ਕਰਦੇ ਸੀਗੇ। ਤਾਂ ਹਵੇਲੀ ਦੀਆਂ ਤਸਵੀਰਾਂ ਵੀ ਨੇ, ਬਹੁਤ ਸਾਰੇ ਲੋਕ ਇਹ ਉਹ ਤਮਾਮ ਦੇਖੋ, ਉਮਰ ਦੇ ਨਾਲ ਕੋਈ ਤਕਾਜ਼ਾ ਨਹੀਂ ਇਹਨਾਂ ਲੋਕਾਂ ਦਾ, ਇਹਨਾਂ ਵਿੱਚ ਛੋਟੇ ਬੱਚੇ ਵੀ ਨੇ, ਮਹਿਲਾਵਾਂ ਵੀ ਨੇ, ਜਵਾਨ ਵੀ ਨੇ। ਅੰਮ੍ਰਿਤਧਾਰੀ ਮਹਿਲਾ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਆਂਟੀ ਜੀ, ਤੁਸੀਂ ਅੱਜ ਸਿੱਧੂ ਮੂਸੇਵਾਲਾ ਦੀ ਹਵੇਲੀ 'ਚ ਉਹਨਾਂ ਦੇ ਘਰੇ ਆਏ ਹੋ, ਕਿ ਪਹਿਲਾਂ ਸੁਣਦੇ ਹੋ ਸਿੱਧੂ ਮੂਸੇਵਾਲਾ ਦੇ ਗੀਤਾਂ ਨੂੰ, ਕਦੀ ਸੁਣਿਆ ਜਾਂ ਬੱਚੇ ਸੁਣਦੇ?
ਬੱਚੇ ਸੁਣਦੇ ਤੇ ਜੀ, ਅਸੀਂ ਸੁਣਿਆ।
ਪਿਆਰ ਕਰਦੇ ਹੋ ਸਿੱਧੂ ਮੂਸੇਵਾਲੇ ਨੂੰ? ਕਿਉਂਕਿ ਮਰਨ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਸਿੱਧੂ ਮੂਸੇਵਾਲੇ ਨੂੰ ਲੋਕਾਂ ਵਿੱਚ ਪਾਪੂਲਰ ਹੁੰਦਾ ਹੈ, ਹੋਰ ਕੋਈ ਗਾਇਕ ਇਸ ਤਰ੍ਹਾਂ ਪਾਪੂਲਰ ਨਹੀਂ ਹੋ ਸਕਿਆ।
ਹਾਂਜੀ, ਹਾਂਜੀ, ਠੀਕ ਹੈ।
ਕਹਿਣਾ ਚਾਹੁੰਦੇ ਕੁਛ?
ਨਹੀਂ।
ਤੁਸੀਂ ਕਿੱਥੋਂ ਆਏ ਬਾਈ?
ਅਸੀਂ ਇੱਕੋ ਥਾਂ ਤੇ ਆਏ ਵੀਰੇ, ਕਾਈਨੌਰ ਤੇ ਆਏ, ਮੋਰਿੰਡੇ ਕੋਲ।
ਕਿਹੜੀ ਜਗ੍ਹਾ ਤੋਂ? ਮੋਰਿੰਡੇ ਕੋਲੋਂ।
ਹਾਂਜੀ,
ਸਪੈਸ਼ਲ ਆਏ ਹੋ ਜਾਂ ਦਮਦਮਾ ਸਾਹਿਬ ਆਏ ਸੀ?
ਦਮਦਮਾ ਸਾਹਿਬ ਆਏ ਸੀ ਮੱਥਾ ਟੇਕਣ, ਦਰਸ਼ਨ ਕਰਨ ਆਏ।
ਤੇ ਨਾਲ ਦੀ ਨਾਲ ਹੀ ਸਿੱਧੂ ਮੂਸੇਵਾਲੇ ਦੀ ਹਵੇਲੀ।
ਸਾਰਾ ਪਰਿਵਾਰ ਸਾਡਾ ਹੈਗਾ।
ਕੌਣ ਕੌਣ ਆਏ ਨੇ ਪਰਿਵਾਰ 'ਚ?
ਪਰਿਵਾਰ ਸਾਡੀ ਨੂੰਹ ਆਈ ਆ, ਦੋਵੇਂ ਨੂੰਹਾਂ ਆਈਆਂ, ਮੁੰਡਾ ਆਇਆ, ਇੱਕ ਸਾਡਾ ਪ੍ਰਾਹੁਣਾ ਆਇਆ।
ਤਾਂ ਹੋਰ ਵੀ ਤੁਸੀਂ ਭੈਣ ਜੀ ਕਿੱਥੋਂ ਆਏ ਹੋ?
ਅਸੀਂ ਕਾਈਨੌਰ ਤੋਂ ਹੀ ਆਏ ਹਾਂ।
ਹਾਂ, ਮੋਰਿੰਡੇ ਤੋਂ।
ਮੋਰਿੰਡੇ ਤੋਂ।
ਤਾਂ ਸਿੱਧੂ ਮੂਸੇਵਾਲੇ ਦੇ ਨਾਲ ਉਹਨਾਂ ਦੀ ਹਵੇਲੀ ਦੇ ਵਿੱਚੋਂ ਬੱਚੇ ਵੀ ਆਏ ਨੇ। ਘਰ ਦੇ ਵਿੱਚ ਬੱਚੇ ਜਿਹੜੇ ਨੇ ਉਹ ਗੀਤ ਸੁਣਦੇ ਨੇ, ਸਿੱਧੂ ਮੂਸੇਵਾਲੇ ਨੂੰ ਯਾਦ ਕਰਦੇ ਨੇ। ਅੱਜ
ਬਹੁਤ ਜ਼ਿਆਦਾ ਯਾਦ ਕਰਦੇ, ਬਹੁਤ ਜ਼ਿਆਦਾ।
ਬੱਚਿਆਂ ਨੂੰ ਗੀਤ ਜਿਹੜਾ ਵਾਰ-ਵਾਰ ਬੱਚੇ ਕਹਿੰਦੇ ਹੁਣ ਕਿ ਇਹ ਗੀਤ ਸਾਨੂੰ ਸੁਣਾਇਆ ਜਾਵੇ।
395 ਬਹੁਤ ਸੁਣਦਾ ਮੇਰਾ ਬੇਟਾ। ਹਾਂਜੀ।
ਤਾਂ ਬਜ਼ੁਰਗ, ਨੌਜਵਾਨ, ਹਰ ਉਮਰ ਦਾ ਜਿਹੜਾ ਵਿਅਕਤੀ ਹੈ ਉਹ ਤੁਹਾਨੂੰ ਸਿੱਧੂ ਮੂਸੇਵਾਲੇ ਦੀ ਹਵੇਲੀ ਦੇ ਵਿੱਚ ਮਿਲ ਜਾਵੇਗਾ। ਸਿੰਘ ਸਾਹਿਬ, ਤੁਸੀਂ ਕਿੱਥੋਂ?
ਮੋਰਿੰਡਾ, ਹਾਂਜੀ।
ਕਿਵੇਂ ਸਬੱਬ ਬਣਿਆ ਸਿੱਧੂ ਮੂਸੇਵਾਲਾ ਦੀ ਹਵੇਲੀ ਨੂੰ ਦੇਖ?
ਗੋਇੰਦਾ ਸਾਹਿਬ ਉੱਥੇ ਮੱਥਾ ਟੇਕਣ ਆਏ ਤੇ ਦਮਦਮਾ ਸਾਹਿਬ, ਸਾਡਾ ਮੂਡ ਬਣ ਗਿਆ ਦੇਖਣੇ ਦਾ।
ਗੱਲਬਾਤ ਚੱਲਦੀ ਕਦੀ ਸਿੱਧੂ ਮੂਸੇਵਾਲਾ?
ਘਰਾਂ 'ਚ ਬੱਚੇ ਗਾਣੇ ਸੁਣਦੇ ਬਹੁਤ ਸੁਣੇ, ਬਸ ਚੱਲਦੀ ਰਹਿੰਦੀ ਆ।
ਤੁਹਾਨੂੰ ਲੱਗਦਾ ਵੀ ਸਮੇਂ ਤੋਂ ਪਹਿਲਾਂ ਅਜਿਹੇ ਲੋਕਾਂ ਦਾ ਤੁਰ ਜਾਣਾ ਬਹੁਤ ਵੱਡਾ ਪੰਜਾਬੀ ਸੱਭਿਆਚਾਰ ਨੂੰ ਘਾਟਾ ਹੈ?
ਹਾਂ, ਇਹ ਤਾਂ ਵਾਕਈ ਘੱਟ।
ਨੌਜਵਾਨ ਨੇ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਿੰਘ ਸਾਹਿਬ, ਕਿੱਥੋਂ ਆਏ ਹੋ?
ਮੋਰਿੰਡੇ ਤੋਂ ਹੀ ਆਏ ਹਾਂ ਜੀ।
ਮੋਰਿੰਡੇ ਤੋਂ।
ਹਾਂਜੀ।
ਤਾਂ ਫਿਰ ਕਿਵੇਂ ਸਬੱਬ ਬਣਿਆ ਇੱਥੇ ਆਉਣ ਦਾ? ਇੱਧਰ ਆ ਜਾਓ।
ਹਾਂਜੀ।
ਕਿੱਦਾਂ ਸਬੱਬ ਬਣਦਾ ਇੱਥੇ ਆਉਣ ਦਾ?
ਬਸ ਜੀ, ਅਸੀਂ ਮੱਥਾ ਟੇਕਣ ਆਏ ਸੀ ਦਮਦਮਾ ਸਾਹਿਬ ਤੇ ਸੋਚਿਆ ਦੇਖ ਆਈਏ ਇਹਨਾਂ ਦੀ ਹਵੇਲੀ ਮੂਸੇਵਾਲਾ ਸਾਹਿਬ ਦੀ।
ਕੀ ਉੱਥੇ ਸਟੈਚੂ ਨੂੰ ਵੀ ਦੇਖ ਕੇ ਆਏ?
ਨਹੀਂ, ਸਟੈਚੂ ਵਾਲੇ ਜਾਣਾ। ਹਾਂਜੀ।
ਸਾਧਨ ਬੜੇ ਜਿਹੜੇ ਨੇ ਜਿਨ੍ਹਾਂ ਨੂੰ ਉਹ ਪਿਆਰ ਕਰਦਾ ਸੀ, ਇੱਕ ਇੱਕ ਸਾਧਨ ਪਰੋ ਕੇ ਲਾਇਆ ਹੋਇਆ। ਜਿਹੜੀ ਥਾਰ ਹੈ ਜਿਸ ਵਿੱਚ ਬਹੁਤ ਸਾਰੀਆਂ ਗੋਲੀਆਂ ਦੇ ਨਿਸ਼ਾਨ ਨੇ, ਉਹਨੂੰ ਦੇਖ ਕੇ ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ ਹੈ?
ਹੋਇਆ ਤਾਂ ਬਹੁਤ ਗਲਤ ਹੈ ਜੀ, ਜੋ ਵੀ ਹੈ। ਚਲੋ ਕੋਈ ਨਹੀਂ, ਇਕੱਲਾ ਹੀ ਗਿਆ ਸੀਗਾ ਉਹ, ਤਾਂ ਹੋਣਾ ਹੀ ਸੀ। ਚਲੋ ਉਹਨੂੰ ਪਤਾ ਹੀ ਸੀਗਾ ਵੈਸੇ ਤਾਂ ਇਹ।
ਗੀਤ ਸੁਣਦੇ ਹੋ ਉਹਨਾਂ ਦੇ?
ਹਾਂਜੀ, ਸਾਰੇ।
ਕਿਹੜਾ ਗੀਤ ਹੈ ਜਿਹੜਾ ਸਭ ਤੋਂ ਜ਼ਿਆਦਾ ਸੁਣਦੇ?
ਲਾਸਟ ਰਾਈਡ ਹੀ ਚੱਲਦਾ ਵੈਸੇ ਤਾਂ ਉਹਦਾ ਜ਼ਿਆਦਾ, ਜਿਹੜਾ ਉਹ ਲਾਸਟ 'ਚ ਗਾ ਕੇ ਗਿਆ ਸੀਗਾ ਜੀ। 295 ਸਭ ਨਾਲੋਂ ਜ਼ਿਆਦਾ।
ਹੁਣ ਜਿਹੜਾ ਨਵਾਂ ਇੱਕ ਉਹਨਾਂ ਦਾ ਗੀਤ ਹੈ ਜਿਹੜਾ ਅਗਲੇ ਦਿਨਾਂ 'ਚ ਰਿਲੀਜ਼ ਹੋਣ ਜਾ ਰਿਹਾ, ਉਸ ਨੂੰ ਲੈ ਕੇ ਕਿੰਨੀ ਕੁ ਉਤਸੁਕਤਾ ਹੈ ਨੌਜਵਾਨਾਂ ਦੀ ਗੱਲ ਕਰਾਂ?
ਉਤਸੁਕਤਾ ਤਾਂ ਰਹਿੰਦੀ ਹੈ, ਸਾਰਿਆਂ ਨੂੰ ਹੀ ਰਹਿੰਦੀ ਹੈ ਜੀ। ਸਾਰੇ ਵੇਟ ਹੀ ਕਰਦੇ, ਪਹਿਲਾਂ ਬਹੁਤ ਟਾਈਮ ਪਹਿਲਾਂ ਹੀ ਵੇਟ ਕਰਨ ਲੱਗ ਜਾਂਦੇ ਉਹਦੇ ਗਾਣੇ ਦੀ ਤਾਂ, ਕਿਉਂਕਿ ਪ੍ਰੀਮੀਅਰ ਕੱਢ ਦਿੰਦਾ ਸੀਗਾ ਤਾਂ ਫਿਰ ਸਾਰੇ ਸਿੰਗਰ ਚੁੱਪ ਹੋ ਜਾਂਦੇ ਸੀਗੇ ਪਿੱਛੇ।
ਕੀ ਕੰਮ ਕੀ ਕਰਦੇ ਹੋ ਤੁਸੀਂ?
ਮੈਂ ਤਾਂ ਇਮੀਗ੍ਰੇਸ਼ਨ ਚ ਲੱਗਿਆ। ਹਾਂਜੀ।
ਉੱਥੇ ਤਾਂ ਫਿਰ ਸੁਣਦੇ ਰਹਿੰਦੇ ਹੋਵੋਗੇ ਤੁਸੀਂ, ਕਿਉਂਕਿ ਯੂਥ ਨਾਲ ਤੁਹਾਡਾ ਵਾਸਤਾ ਸਰ।
ਸਾਰੇ ਸੁਣਦੇ, ਜਿਹੜੇ ਕਲਾਇੰਟ ਨੇ ਸਾਡੇ ਉਹ ਵੀ ਸੁਣਦੇ ਇਹਦਾ ਗਾਣਾ ਜੀ ਸਾਰੇ।
ਸਿੰਘ ਸਾਹਿਬ, ਤੁਹਾਡਾ ਤੁਸੀਂ ਕਿੱਥੋਂ ਆਏ ਹੋ?
ਮੈਂ ਵੀ ਸਰ ਮੋਰਿੰਡੇ ਤੋਂ ਆਇਆ ਜੀ।
ਸਾਰਾ ਮੋਰਿੰਡੇ ਦਾ ਗਰੁੱਪ।
ਹਾਂਜੀ। ਅਤੇ
ਤਾਂ ਸਿੱਧੂ ਮੂਸੇਵਾਲੇ ਦਾ ਸਬੱਬ ਕਿਵੇਂ ਬਣਿਆ ਕਿ
ਸਭ ਤਾਂ ਇੱਦਾਂ ਜੀ, ਅਸੀਂ ਇਕੱਠੇ ਹੀ GNE college 'ਚ ਪੜ੍ਹੇ। ਮੈਂ ਵੀ GNE college ਤੋਂ BTech pass out ਹਾਂ ਅਤੇ ਉਸ ਟਾਈਮ ਵੀ ਸਾਡੇ ਜੂਨੀਅਰ ਹੁੰਦੇ ਸੀ ਇਹ, ਅਤੇ ਮਤਲਬ ਕਦੇ ਸੋਚਿਆ ਨਹੀਂ ਸੀ ਵੀ ਸਾਡੇ ਕਾਲਜ ਦਾ ਸਟੂਡੈਂਟ ਇੰਨੇ ਹਾਈ ਲੈਵਲ 'ਤੇ ਇੱਦਾਂ ਹੀ ਰੀਚ ਕਰੂਗਾ, ਪੰਜਾਬੀਆਂ ਦਾ ਨਾਮ ਰੌਸ਼ਨ ਕਰੂਗਾ, ਸਾਡੀ ਪੱਗ ਨੂੰ ਇੰਨੀ ਉੱਚੀ ਲੈ ਕੇ ਜਾਊਗਾ। ਕਦੇ ਨਹੀਂ ਸੋਚਿਆ ਸੀ। ਬਟ ਜਦੋਂ ਇਹਦੇ ਗਾਣੇ ਸੁਣਦੇ ਸੀ, ਅੰਦਰੋਂ ਪੋਜ਼ੀਟਿਵਿਟੀ, ਮੋਟੀਵੇਸ਼ਨ ਮਿਲਦਾ ਸੀ।
ਬਟ ਇੰਨੀ ਛੇਤੀ ਉਹਦਾ ਚਲੇ ਜਾਣਾ, ਕਦੇ ਜਿੱਦਣ ਇਹ ਖਬਰ ਵੀ ਸੁਣੀ ਸੀ ਤਾਂ ਕਦੇ ਸੋਚਿਆ ਨਹੀਂ ਸੀ ਵੀ ਇਹ ਗੱਲ ਹੋ ਗਈ, ਕਿਉਂਕਿ ਪਹਿਲਾਂ ਵੀ ਫੇਕ ਨਿਊਜ਼ ਆਉਂਦੀਆਂ ਰਹਿੰਦੀਆਂ ਸੀ ਵੀ ਆਹ ਡੈਥ ਹੋ ਗਈ, ਆਹ ਹੋ ਗਈ, ਅਸੀਂ ਕਦੇ ਯਕੀਨ ਹੀ ਨਹੀਂ ਕੀਤਾ। ਪਰ ਜਦੋਂ ਸਾਨੂੰ ਸੱਚੀ ਮਤਲਬ ਸਾਰੇ ਚੈਨਲ 'ਤੇ ਹੋ ਗਿਆ ਨਾ ਵੀ ਹਾਂ ਵੀ ਉਹ ਇਹ ਚੀਜ਼ ਹੋ ਗਈ, ਤਾਂ ਬੜਾ ਮਨ ਨੂੰ ਦੁੱਖ ਲੱਗਿਆ ਵੀ ਯਾਰ ਇਹ ਪੋਸੀਬਲ ਹੋ ਨਹੀਂ ਸਕਦਾ ਸੀ ਇਹ। ਪਰ ਚਲੋ ਜੋ ਵੀ ਮਹਾਰਾਜ ਨੂੰ ਮਨਜ਼ੂਰ ਆ ਵੀ ਉਹ ਹੋ ਕੇ।
ਤੁਹਾਡੇ ਨਾਲ ਪੜ੍ਹਦਾ ਸੀ Sidhu Moosewala ਜਾਂ ਜੂਨੀਅਰ ਸੀ ਤੁਹਾਡਾ, ਹੋਸਟਲ 'ਚ ਸੀ, ਤਾਂ ਕਿਸ ਤਰ੍ਹਾਂ ਦੇ ਗੀਤ ਜਿਹੜੇ ਨੇ, ਉਹਦਾ ਸੁਭਾਅ ਕਿਸ ਤਰ੍ਹਾਂ ਦਾ ਸੀਗਾ, ਕਿਸ ਤਰ੍ਹਾਂ ਦਾ ਗੁਣਗੁਣਾਉਂਦਾ ਕਿਸ ਤਰ੍ਹਾਂ ਸੀਗਾ ਉਹ?
ਉਹ ਹਾਂਜੀ, ਹੋਸਟਲ 'ਚ ਹੁੰਦੇ ਸੀ ਜੀ। ਹਾਂਜੀ। ਨਹੀਂ ਬਹੁਤ ਉਹਨਾਂ ਬਹੁਤ ਮਿੱਠਾ ਸੁਭਾਅ ਸੀ ਜੀ, ਸਾਰਿਆਂ ਨੂੰ ਹੱਸ ਕੇ ਮਿਲਦਾ ਸੀ। ਜਦੋਂ ਉਦੋਂ ਤਾਂ ਉਸ ਟਾਈਮ ਚਲੋ ਉਹ ਸਿੰਗਰ ਨਹੀਂ ਵੀ ਸੀ, ਬਟ ਸਾਰਿਆਂ ਨਾਲ ਪਿਆਰ ਨਾਲ ਮਿਲਦੇ ਸੀ। ਹੋਸਟਲ 'ਚ ਅਸੀਂ ਦੇਖਦੇ ਰਹਿੰਦੇ ਸੀ ਲਿਪਟਨ 'ਤੇ ਜਾਂ ਬਹਿਣਾ, ਚਾਹ ਪਾਣੀ ਪੀਣਾ, ਜਾਂ ਉਹਨਾਂ ਦਾ ਕੰਟੀਨੀ ਮੰਡੀਰ 'ਤੇ ਵੀ ਪ੍ਰੋਗਰਾਮ ਆਇਆ ਸੀ, ਜਦੋਂ ਨਿੰਜੇ ਨਾਲ ਗਾਣਾ ਆਇਆ ਸੀ, ਉਸ ਸਾਰੀ ਮਤਲਬ ਉਹਨਾਂ ਨੂੰ ਵਾਚ ਕਰਦੇ ਹੁੰਦੇ ਸੀ, ਦੇਖਦੇ ਹੁੰਦੇ ਸੀ, ਤਾਂ ਬਹੁਤ ਵਧੀਆ ਹੁੰਦਾ ਸੀ। ਬਟ ਉਸ ਤੋਂ ਬਾਅਦ ਜਦੋਂ ਉਹ ਆਪ ਲਿਖਣ ਲੱਗੇ, ਉਸ ਤੋਂ ਬਾਅਦ ਤਾਂ ਫਿਰ ਬਹਿ ਜਾ ਬਹਿ ਜਾ ਹੀ ਕਰਾਤੀ ਨਾ ਉਹਨਾਂ ਨੇ।
ਇੱਕ ਗੱਲ ਦੱਸਿਓ ਕਿ ਜਿਹੜੀ ਸਟੂਡੈਂਟ ਲਾਈਫ ਹੈ, ਮੈਂ ਉੱਧਰ ਹੀ ਆਵਾਂਗਾ। ਇੱਕ ਖੱਬੇ ਪੱਖੀ ਰਸ਼ੀਅਨ ਲੀਡਰ ਨੇ ਕਿਹਾ ਸੀ ਕਿ ਤੁਸੀਂ ਮੈਨੂੰ ਇਹ ਦੱਸ ਦਿਓ ਕਿ ਤੁਹਾਡੇ ਨੌਜਵਾਨਾਂ ਦੇ ਮੂੰਹਾਂ ਉੱਤੇ ਕਿਸ ਤਰ੍ਹਾਂ ਦੇ ਬੋਲ ਨੇ, ਮੈਂ ਤੁਹਾਡੇ ਦੇਸ਼ ਦਾ ਭਵਿੱਖ ਦੱਸ ਸਕਦਾ। Sidhu Moosewala ਦੇ ਮੂੰਹ ਦੇ ਉੱਤੇ ਜਿਹੜੇ ਬੋਲ ਸੀਗੇ, ਉਸ ਤੋਂ ਤੁਹਾਨੂੰ ਪਤਾ ਲੱਗਦਾ ਸੀ ਕਿ ਸਾਡਾ ਆਉਣ ਵਾਲਾ ਪੰਜਾਬ ਕਿਸ ਤਰ੍ਹਾਂ ਦਾ?
ਤੁਸੀਂ ਬੇਸਿਕਲੀ ਦੇਖੋ ਨਾ, ਇੱਕ ਕਲਚਰ ਪੂਰਾ ਡਿਫਰੈਂਟ ਚੇਂਜ ਕਰਤਾ ਉਹਨਾਂ ਨੇ। ਕਿੱਥੇ ਆਸ਼ਕੀ ਵਾਲੇ ਗਾਣੇ ਚੱਲਦੇ ਹੁੰਦੇ ਸੀ, ਕਿੱਥੇ ਹਰੀ ਸਿੰਘ ਨਲੂਏ ਨੂੰ ਲੋਕ ਜਾਣਨ ਲੱਗ ਗਏ, ਭਾਈ ਜਟਾਣੇ ਨੂੰ ਜਾਣਨ ਲੱਗ ਗਏ। ਦੇਖੋ ਨਾ, ਉਹ ਪੂਰੀ ਯੂਥ ਦੀ ਮੋਟੀਵੇਸ਼ਨ ਉਹਨਾਂ ਨੇ ਚੇਂਜ ਕਰਤੀ, ਪੂਰੇ ਯੂਥ ਦੀ ਸੋਚ ਚੇਂਜ ਕਰਤੀ। ਇਹ ਸਬੱਬ ਸਦੀਆਂ ਬਾਅਦ ਇੱਦਾਂ ਦਾ ਆਉਂਦਾ ਹੁੰਦਾ ਹੈ, ਇਹ ਹਮੇਸ਼ਾ ਵਾਰ-ਵਾਰ ਨਹੀਂ ਆਉਂਦਾ। ਬਟ ਸਾਡੀ ਬਦਕਿਸਮਤੀ ਇਹ ਸ਼ੁਰੂ ਤੋਂ ਰਹੀ ਹੈ ਪੰਜਾਬ ਦੀ, ਜਦ ਸਾਡੇ ਹੀਰੇ ਗਵਾ ਲੈਂਦੇ ਨਾ ਅਸੀਂ, ਸਾਨੂੰ ਅਕਲ ਫੇਰ ਆਉਂਦੀ ਆ। ਜਦੋਂ ਇਹੀ ਪਿੰਡ ਦੇ ਲੋਕ ਅਤੇ ਇਹੀ ਪੰਜਾਬ ਦਾ ਜਦੋਂ ਉਹਨਾਂ ਨੂੰ ਭੰਡਦਾ ਹੁੰਦਾ ਤਾ ਵੀ ਉਹ ਗਾਣੇ ਗਲਤ ਗਾਉਂਦਾ, ਹਥਿਆਰਾਂ ਦੇ ਗਾਉਂਦਾ। ਉਹ ਜੇ ਹਥਿਆਰਾਂ ਦੇ ਨਹੀਂ ਗਾਉਣੇ, ਸਾਡਾ ਕਲਚਰ ਹੀ ਹਥਿਆਰਾਂ ਦਾ ਹੈ। ਹਥਿਆਰਾਂ ਤੋਂ ਬਿਨਾਂ ਸਾਡਾ ਵਜੂਦ ਕੀ ਹੈ, ਦੱਸੋ ਤਾਂ ਸਹੀ ਸਾਨੂੰ। ਉਸ ਤੋਂ ਬਿਨਾਂ ਤਾਂ ਸਾਡਾ ਕੋਈ ਵਜੂਦ ਹੀ ਨਹੀਂ ਹੈਗਾ। ਪਰ ਜੇ ਹੁਣ ਤੁਸੀਂ ਹਮੇਸ਼ਾ ਉਹਨੂੰ ਭੰਡਦੇ ਰਹੇ, ਜਦੋਂ ਚੱਲ ਗਿਆ, ਹੁਣ ਮੇਲੇ ਵੀ ਲਾਉਂਦੇ, ਸਾਰਾ ਕੁਛ ਲਾਉਂਦੇ। ਇਹਨਾਂ ਨੂੰ ਸ਼ੁਰੂ ਤੋਂ ਆਦਤ ਆ ਪੰਜਾਬੀਆਂ ਨੂੰ, ਇਹ ਪਹਿਲਾਂ ਹੀ ਗੱਲ ਨਹੀਂ, ਜਿੰਨੇ ਵਾਰਸ ਹੋਏ ਇਹਨਾਂ ਨੇ ਗਵਾ ਕੇ ਇਹਨਾਂ ਨੂੰ ਫੇਰ ਅਕਲ ਆਉਂਦੀ ਆ।
ਰੋਪੜ ਦੀ ਧਰਤੀ ਤੋਂ ਨੇ ਜੰਗਾਂ ਯੁੱਧਾਂ ਦਾ ਜਿਹੜਾ ਇਤਿਹਾਸ ਹੈ ਰੋਪੜ ਦਾ ਰਿਹਾ, ਤੇ ਗੱਲ ਵੀ ਇਹਨਾਂ ਨੇ ਉਸੇ ਕਲਚਰ ਵਿੱਚੋਂ ਕੀਤੀ ਹੈ ਕਿ ਸਿੱਖਾਂ ਦਾ ਇਤਿਹਾਸ ਜਿਹੜਾ ਹੈ ਉਹ ਹਥਿਆਰਾਂ ਨਾਲ ਜੁੜਿਆ ਹੋਇਆ ਹੈ। ਖੈਰ, ਜੇਕਰ ਸਿੱਖੀ ਦੀ ਗੱਲ ਕੀਤੀ ਜਾਵੇ, ਸਿੱਖ ਸੁਸਾਇਟੀ ਦੀ ਗੱਲ ਕੀਤੀ ਜਾਵੇ, ਤਾਂ ਉਹਦੀ ਜਿਹੜੀ ਬੁਨਿਆਦ ਹੈ ਉਹ ਸੰਵਾਦ ਤੋਂ ਸ਼ੁਰੂ ਹੁੰਦੀ ਹੈ, ਤੇ ਸੰਵਾਦ ਜਿਹੜਾ ਹੈ ਗੁਰੂ ਨਾਨਕ ਕਰਦੇ ਨੇ। ਸੰਵਾਦ ਦੇ ਨਾਲ ਗੁਰੂ ਨਾਨਕ ਵੱਡੇ ਤੋਂ ਵੱਡੇ ਰਾਜਿਆਂ ਮਹਾਰਾਜਿਆਂ ਨੇ, ਜ਼ਬਰ ਵਿਰੋਧੀ ਜਿਹੜੇ ਨੇ ਉਹਨਾਂ ਨੂੰ ਜਿਹੜਾ ਕੀਲਦੇ ਨੇ, ਉਹਨਾਂ ਨੂੰ ਉਹ ਸਹੀ ਰਾਹ ਦਿਖਾਉਂਦੇ ਨੇ। ਤੇ ਬਾਅਦ ਦੇ ਵਿੱਚ ਜਦੋਂ ਸੰਵਾਦ ਨਾਲ ਗੱਲ ਨਹੀਂ ਬਣਦੀ ਤਾਂ ਫਿਰ ਮੀਰੀ ਤੇ ਪੀਰੀ ਦੀਆਂ ਤਲਵਾਰਾਂ ਪਹਿਨੀਆਂ ਜਾਂਦੀਆਂ ਨੇ। ਉਸੇ ਲੈਅ ਦੇ ਵਿੱਚ ਹੀ Sidhu Moosewala ਜਿਹੜਾ ਹੈ ਉਹ ਗੀਤ ਲਿਖਦਾ ਰਿਹਾ। ਖੈਰ, ਅਸੀਂ ਹਵੇਲੀ ਦੀਆਂ ਤੁਹਾਨੂੰ ਤਸਵੀਰਾਂ ਦਿਖਾਈਆਂ, ਤਮਾਮ ਉਹ ਲੋਕ ਵੀ ਤੁਹਾਨੂੰ ਮਿਲਵਾਏ ਜਿਹੜੇ Sidhu Moosewala ਦੇ ਨਾਲ ਉਸ ਕਾਲਜ ਦੇ ਵਿੱਚ ਜਿੱਥੇ Sidhu Moosewala ਦੀ ਪੜ੍ਹਾਈ ਪੂਰੀ ਹੁੰਦੀ ਹੈ, ਉਸ ਕਾਲਜ ਦੇ ਉਹਨਾਂ ਦੇ ਸਾਥੀ ਜਿਹੜੇ ਨੇ ਉਹਨਾਂ ਨਾਲ ਵੀ ਤੁਹਾਡੀ ਗੱਲਬਾਤ ਕਰਾਈ ਹੈ। ਇੱਕ ਵਾਰ ਮੈਂ ਫਿਰ ਕਹੂੰਗਾ, ਉਸ ਥਾਰ ਦੀਆਂ ਤਸਵੀਰਾਂ ਜ਼ਰੂਰ ਦਿਖਾਈਆਂ ਜਾਣ ਜਿਸ ਥਾਰ ਦੇ ਵਿੱਚ 29 ਮਈ ਨੂੰ ਸ਼ਾਮ ਨੂੰ ਜਵਾਹਰਕੇ ਵਿੱਚ ਸਮਾਜ ਵਿਰੋਧੀ ਅਨਸਰਾਂ ਦੇ ਵੱਲੋਂ ਗੋਲੀਆਂ ਮਾਰ ਕੇ ਇਸ ਮਹਾਨ ਨਾਇਕ ਨੂੰ ਸ਼ਹੀਦ ਕਰ ਦਿੱਤਾ ਜਾਂਦਾ ਹੈ। ਤਾਂ ਅੱਜ ਇਸ ਨੂੰ ਸਜਦਾ ਕਰਨ ਦੇ ਲਈ ਹਜ਼ਾਰਾਂ ਲੋਕ ਜਿਹੜੇ ਨੇ ਉਹ ਪਹੁੰਚ ਰਹੇ ਨੇ। ਅਨਮਿਊਟ ਦੇ ਨਾਲ ਲਗਾਤਾਰ ਜੁੜੇ ਰਹੋ। Sidhu Moosewala ਦੇ ਨਾਲ ਤਮਾਮ ਹੋਰ ਜੁੜੇ ਹੋਏ ਲੋਕ ਜਿਹੜੇ ਰਹੇ ਨੇ, ਉਹਨਾਂ ਦੀਆਂ ਗੱਲਬਾਤ ਜਿਹੜੀ ਹੈ ਉਹ ਵੀ ਤੁਹਾਡੇ ਨਾਲ ਜ਼ਰੂਰ ਕਰਾਵਾਂਗੇ। ਸਾਨੂੰ ਦਿਓ ਇਜਾਜ਼ਤ, ਧੰਨਵਾਦ।